ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਵੀਡੀਓ ਪੂਰੀ ਵੇਖਿਓ ਤੇ ਨੋਰਮਲ ਰੇਟ ਹੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਜੀ ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਚਾਰ ਹਨਾ?
ਚਾਰ। ਅੱਜ ਨਹਾਉਣੇ ਨੂੰ ਨਹੀਂ ਡੰਗਰ, ਤੁਹਾਨੂੰ ਮੀਂਹ ਸਵੇਰ ਦਾ ਪੈ ਰਿਹਾ, ਨਵਾਏ ਨੂੰ ਨਹੀਂ ਉਦਾਂ ਹੀ ਡੰਗਰ।
ਠੀਕ ਹੈ। ਆ ਆ ਮੀਂਹ ਹੁਣ ਦੋ ਦਿਨ ਹੋ ਗਏ, ਤਿੰਨ।
ਹੁਣ ਆਹ ਵੱਛੀ ਮੁੱਛੀ ਨਵਾਈ ਦੀ ਚੰਗੀ ਸੋਹਣੀ ਬਾਨੀ ਇਹ ਗੱਲ ਆ।
ਹਾਂਜੀ ਹਾਂਜੀ। ਕਿੰਨਾ ਦੁੱਧ ਇਹਦੇ ਕੋਲ?
ਦੇਖੋ ਦੁੱਧ ਹੋਊਗਾ, ਦੁੱਧ ਤੇ ਕੋਈ ਗਿਆਰਾਂ ਬਾਰਾਂ ਕਿਲੋ, ਪਰ ਹੁਣ ਇਹਦੇ ਕੋਲ ਦਸ ਕਿਲੋ ਦੁੱਧ ਹੋਊਗਾ।
ਅੱਛਾ, ਠੀਕ ਆ।
ਆਪਾਂ ਨੌ ਕਿਲੋ ਦੀ ਗਰੰਟੀ ਪਾਈ ਦਵਾਂਗੇ।
ਠੀਕ ਆ।
ਹਾਂ, ਬਾਕੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਬੈਠੇ ਰਹੋ ਆਹੋ, ਐ ਕੋਈ ਲੱਤ ਨਹੀਂ ਮਾਰਨੀ, ਹਿੱਲਣਾ ਨਹੀਂ ਇਹਨੇ।
ਤੇ ਇਹਦਾ ਬੱਚਾ ਜੇ?
ਬੱਚਾ ਇਹ ਕੋਈ ਸੂਈ ਨੂੰ ਮਹੀਨੇ ਦੇ ਨੇੜੇ ਟਾਈਮ ਹੋ ਗਿਆ, ਜਿਵੇਂ ਆਪਾਂ ਕਹਿ ਦਈਏ ਦਸ ਦਿਨ ਹੋ ਗਏ, ਪੰਦਰਾਂ ਹੋ ਗਏ ਆ।
ਆਹ ਬੱਚਾ ਜੀ।
ਹਾਂ
ਤੋਰੋ ਹਾਂ ਫਿਰ ਇੱਕ ਦਿਨ। ਹੁਣ ਨੌ ਦਸ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ।
ਬਾਕੀ ਉਹ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਉੱਚਾ ਆ ਤੇ ਸਾਂਭੀ ਥੋੜੀ ਜਿਹੀ ਕਿਸੇ ਵੀਰ ਨੇ ਘੱਟ ਆ। ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਕਿੰਨਾ ਕੁ ਮੁੱਲ ਰੱਖਣਾ ਵੀਰ ਜੀ ਇਹਦਾ ਫਿਰ?
ਵੀਰ ਜੀ ਦੋ ਡੰਗ ਕੋਈ ਚੋਵੇ, ਤਿੰਨ ਡੰਗ ਚੋਵੇ, ਦੁੱਧ ਨੌ ਕੁ ਤੋਂ ਬਾਹਰ ਹੀ ਹੋਊਗਾ।
ਹਾਂਜੀ। ਅੱਛਾ ਅੱਛਾ।
ਸੂਈ ਨੂੰ ਮਹੀਨਾ ਹੋ ਗਿਆ ਜੇ। ਇਹਦਾ ਮੁੱਲ ਆਪਾਂ ਦੇ ਦਾਂਗੇ ਪੈਂਤੀ ਹਜ਼ਾਰ ਦੀ ਵੱਛੀ ਇਹ।
ਪੈਂਤੀ ਹਜ਼ਾਰ ਦੀ।
ਹਾਂ, ਦੁੱਧ ਚੰਗੀ ਸੇਵਾ ਕਰ ਰਹੀ ਨਾ, ਦੁੱਧ ਚਲੋ ਜ਼ਿਆਦਾ ਨਹੀਂ, ਪਰ ਤੇਰਾਂ ਚੌਦਾਂ ਕਿਲੋ ਭਰੀ ਹੋ ਆਰਾਮ ਨਾਲ।
ਹਾਂ, ਠੀਕ ਆ।
ਨਵਾਈ ਨੂੰ ਇਹਦੀ ਸੋਹਣੀ ਲੱਗਣੀ, ਤਾਂ ਪਤਾ ਹੈ ਨਹੀਂ, ਮੀਂਹ ਮੂੰਹ ਪਿਆ ਵਾ ਅੱਜ।
ਠੀਕ ਆ।
ਹਾਂਜੀ
ਪੈਂਤੀ ਹਜ਼ਾਰ ਚ ਕਰ ਦੋਗੇ ਮਾਨਤਾਨ?
ਭਾਈ, ਚੌਂਤੀ ਹਜ਼ਾਰ ਦੀ ਹਾਂ ਨਾ ਦੇਵਾਂਗੇ ਵੱਛੀ, ਦੂਜਾ ਸੂਆ ਝੋਨੇ।
ਠੀਕ ਆ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ, ਫੋਨ ਕੋਈ ਲਾਵੇ, ਮਾਨਤਾਨ ਤੇ ਮੌਕੇ ਤੇ ਹੋ ਜਾਊਗਾ।
ਹਾਂ
ਤੇ ਬਾਕੀ ਇਹ ਆ ਵੀ ਚਲੋ ਅੱਜ ਮੌਸਮ ਮੀਂਹ ਮੂੰਹ ਵਾਲਾ ਹੋਣ ਕਰਕੇ ਤੇ ਨਵਾਈ ਨੂੰ ਹੀ ਨਹੀਂ ਆ, ਇਹ ਨਵਾਈ ਹੁੰਦੀ ਤੇ ਹੋਰ ਸੋਹਣੀ ਲੱਗਣੀ ਸੀ। ਬਾਕੀ ਕੋਈ ਫੋਨ ਲਾਵੇ, ਮਾਨਤਾਨ ਤੇ ਮੌਕੇ ਤੇ ਹੁੰਦਾ ਹੀ ਆ। ਕੱਦ ਕਾਠ ਚੰਗਾ ਆ ਉਸ ਤਰ੍ਹਾਂ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਭਾਈ ਚਵਾ ਲਗਾਏ ਕਿਤੇ ਕੱਲ ਨੂੰ ਲਗਾ ਕਰਦੇ, ਬਹੁਤੀ ਪੋਲੀ ਚੋਣ ਚ ਮਿਲਦੀ ਵੰਗੇ ਤੋਂ ਬਿਨਾਂ, ਭਾਵੇਂ ਜਦੋਂ ਮਰਜ਼ੀ ਅੱਗੋਂ ਦੀ ਬਹਿ ਜਾਓ, ਭਾਵੇਂ ਪਿੱਛੋਂ ਦੀ ਬਹਿ ਜਾਓ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ, ਪਰ ਬੱਚੇ ਨਾਲ ਹੀ ਛੱਡ ਕੇ ਚੋਣੇ ਆ।
ਠੀਕ ਹੈ ਜੀ। ਠੀਕ ਆ। ਠੀਕ ਆ। ਤੇ ਆ ਜਿਹੜੀ ਸਿੰਗਾਂ ਵਾਲੀ ਜੀ?
ਇਹ ਕੋ ਦੁੱਧ ਹੈਗਾ ਜੀ ਨੌ ਕਿਲੋ, ਪਰ ਆਪਾਂ ਇਹਦੀ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਠੀਕ ਆ।
ਇਹਨੂੰ ਕੋਈ ਵੰਗਾ ਨਹੀਂ ਪਾਉਣਾ, ਵੰਗੇ ਤੋਂ ਬਿਨਾਂ ਚੋਣੀ ਆਪਾਂ।
ਤੇ ਬੱਚਾ ਨਹੀਂ ਹੈਗਾ ਇਹਦਾ ਹਨਾ?
ਬੱਚੇ ਨੇ ਇਹਨੂੰ ਵੰਗਾ ਨਹੀਂ ਪਾਉਣਾ ਪਰ।
ਅੱਛਾ, ਰੱਸੀ ਨਹੀਂ ਪਾਉਣੀ, ਰੱਸੀ ਤੋਂ ਬਿਨਾਂ ਹੀ ਆ।
ਹਾਂ, ਇਹਦਾ ਨਾ ਮੜਿਆ ਪਿੱਛੋਂ ਥੱਲੇ ਪਾ ਕੇ
ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਇੱਕੋ ਮਿੰਟ ਮਾਰਿਆ ਤੂੰ।
ਇੱਦਾਂ ਕਹਿੰਦੇ ਥੋੜ੍ਹਾ ਜਿਹਾ ਚੋਕਰ ਜਿਹਾ ਸੁੱਟ ਕੇ
ਐਦਾਂ ਚੋਕਰ ਪਾਵੇ ਨਾ ਐਦਾਂ ਹੀ, ਇਹਨੂੰ ਕੋਈ ਨਹੀਂ ਵੰਗਾ ਵੰਗਾ ਕੋਈ ਨਹੀਂ ਪਾਉਣਾ, ਬਸ ਐਦਾਂ ਹੀ ਐਦਾਂ ਹੀ ਬਹਿਣਾ ਥੱਲੇ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਹੈ।
ਵੰਗੇ ਨਾਲ ਕੌੜ ਬਣਾਉਂਦੀ ਜੇ, ਮੈਂ ਐਦਾਂ ਹੀ ਮਿਲਦੀ ਜੇ ਵੰਗੇ ਦੇ ਬਿਨਾਂ ਹੀ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂ, ਇਹਨੂੰ ਸੂਈ ਨੂੰ ਭਾਈ ਕੋਈ ਮਹੀਨੇ ਦੇ ਟਾਈਮ ਹੋ ਗਿਆ ਜੀ। ਥਾਂ ਥੂਣ ਵੇਖ ਲਓ ਕਿੱਡਾ ਵਧੀਆ ਲੱਗਾ ਜੀ।
ਦੂਸਰੇ ਪਾਸੇ ਤੇ ਵੀ ਥਾਣੇ ਤੇ ਦੇਖ ਸਕਦੇ ਜੀ। ਲੈ ਜਾਓ ਜੀ।
ਦੇਖੋ ਅੱਠ ਕਿਲੋ ਭਾਈ ਕੰਡੇ ਦਾ ਦੁੱਧ ਐਨ ਲੀਟਰ ਮਾਰ ਕੇ ਖੜੇ ਤੇ ਵੰਗੇ ਤੋਂ ਬਿਨਾਂ ਮਿਲਦੀ, ਕੋਈ ਵੰਗਾ ਨਹੀਂ ਪਾਉਣਾ ਇਹਨੂੰ।
ਠੀਕ ਆ।
ਹਾਂ, ਇਹ ਭਾਈ ਦਵਾਂਗੇ ਤੇਈ ਹਜ਼ਾਰ ਦੀ।
ਤੇ ਇਹਦਾ ਮੁੱਲ ਫਿਰ? ਤੇਈ ਹਜ਼ਾਰ ਦੀ।
ਹਾਂ ਹਾਂ ਨਾ ਬਾਈ ਹਜ਼ਾਰ ਦੀ ਭਾਈ ਦਵਾਂਗੇ ਵੀ।
ਛੋਟ ਛਾੜ ਮੌਕੇ ਤੇ ਹੋਰ। ਅੱਛਾ, ਤੇ ਦੁੱਧ ਅੱਠ ਲੀਟਰ ਪੱਕਾ ਚਵਾ ਦਊਗਾ।
ਹਾਂ, ਚੋਕ ਅੱਠਾਂ ਤੋਂ ਬਾਹਰ ਹੋਊਗਾ, ਅੱਠਾਂ ਤੋਂ ਬਾਹਰ ਹੋਊਗਾ।
ਅੱਛਾ, ਤੇ ਆ ਤੋਕੜ ਗੱਭਣ ਜੇ?
ਇਹ ਭਾਈ ਸ਼ਾਮ ਮਹੀਨੇ ਦੀ ਗੱਭਣ ਜੇ ਤੇ ਦੁੱਧ ਕਿਲੋ ਕਿਲੋ ਸਵਾ ਕਿਲੋ ਜਾਂ ਥਾਂ ਥੂਣ ਵੇਖਣ ਵਾਲੀ ਗੱਲ ਹੀ ਜੇ।
ਅੱਛਾ। ਅੱਛਾ,
ਇਹ ਬੰਦਿਆਂ ਕਹਿੰਦਾ ਪਹਿਲੋਂ ਉਹਨਾਂ ਬਣਾਈ ਪਈ ਦੁੱਧ ਕੋਲ ਹੈਗਾ ਸੱਤ ਕਿਲੋ, ਉਹਨਾਂ ਪਹਿਲੀ ਬਣੀ ਕਿਤੇ ਨਾ ਪਹਿਲੋਂ ਉਹਨਾਂ ਆਖਿਆ ਵੀ ਪਹਿਲੀ ਨਿਕਲ ਆਊਗੀ, ਬਾਅਦ 'ਚ ਫਿਰ ਇੱਕ ਨਾ ਬਣੀ ਨਾ ਕੋ ਤੇ ਪਹਿਲੀ ਜੇ ਕਿਤੇ ਉਹ ਨਿਕਲੀ ਨਹੀਂ ਤੇ ਮੁੜ ਕੇ ਉਹਨਾਂ ਦੁੱਧੋਂ ਛੱਡਤੀ, ਇਹਨਾਂ ਦੇ ਪੋਪ ਲਿਖੇ ਰਹੇ ਉਹ ਭੁਲੇਖਾ ਲੱਗ ਗਿਆ।
ਠੀਕ ਆ। ਅੱਛਾ। ਅੱਛਾ, ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਤਰੀਕ ਲਈ।
ਦੁੱਧ ਨੇ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਭਰਿਆ ਦੁੱਧ। ਇਹ ਤੇੜਿਓਂ ਆਈ, ਇੰਨੀ ਇੰਨੀ ਉੱਚੇ ਤੇੜਿਓਂ ਆਈ, ਆਪਣੇ ਸੱਜਣ ਬੰਦਿਆਂ ਨਾਲ ਆਈ ਆ।
ਠੀਕ ਆ। ਠੀਕ ਆ।
ਅਠਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਨੇ।
ਅੱਛਾ, ਤੋਰੋ ਫਿਰ।
ਹਾਂ,
ਕਈ ਵਾਰੀ ਇਸ ਤਰ੍ਹਾਂ ਹੁੰਦਾ ਵਾ, ਮਗਰਲੇ ਟੀਕੇ ਤੋਂ ਚੇਤਾ ਭੁੱਲ ਜਾਂਦਾ ਕਈਆਂ ਨੂੰ। ਡੇਅਰੀਆਂ 'ਚ ਵੀ ਅਕਸਰ ਕਈ ਵਾਰੀ ਹੋ ਜਾਂਦੇ ਆ ਇਹੋ ਜਿਹੇ।
ਜਵਾਬ ਭਾਈ ਇੰਨਾ ਲੱਗਾ ਜੇ ਪੋਲੀ ਰੂੰ ਵਰਗੀ ਜੇ, ਤੇ ਬੰਨ ਨਾਲੋਂ ਕਦੇ ਤੋੜਦੀ ਥੱਲਿਓ, ਇੰਨੀ ਬੰਦੀ ਜੇ ਕੋਈ ਹਿਸਾਬ ਨਹੀਂ।
ਠੀਕ ਹੈ।
ਅਠਾਰਾਂ ਅਠਾਰਾਂ ਕਿਲੋ ਦੁੱਧ ਦੀ ਗਰੰਟੀ ਦੇ ਦੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਇੰਨੇ ਆ ਵੀ ਗਾਂ ਸੂਣਾ ਚੰਗੇ ਮੌਸਮ 'ਚ ਆ, ਉਦੋਂ ਜਿਹੜੀ ਆ ਸੂਆ ਜਿਹੜਾ ਘੱਟ ਹੁੰਦਾ ਵਾ ਤੇ ਗਾਂ ਵੀ ਗਰਮੀ ਆ, ਤੇ ਗਾਂ ਵੀ ਗਰਮੀ ਵਾਲੀ ਆ, ਜਦੋਂ ਪੂਰੇ ਗਰਮੀ 'ਚ ਸੂਣਾ ਵਾ ਇਹਨੇ।
ਹਾਂਜੀ, ਹੁਣ ਦੁੱਧ ਕਿਲੋ ਸਵਾ ਕਿਲੋ ਜਿਵੇਂ ਆਪਾਂ ਕਹਿ ਦਈਏ, ਐ ਮੇਰੇ ਕੋਲੋਂ ਪਾਸ ਕਰਕੇ ਖੜੇ ਰਹੀ ਨਾ ਜਿੱਦਾਂ ਮਰਜ਼ੀ। ਹਾਂ, ਵੇਲੋ ਸੋਹਣੀ ਸਾਣੀ ਗੱਡੀ ਜਿਹਦਾ ਥਾਣ ਵੇਖੋ ਅਗਲੇ ਬੰਨੇ ਗੱਡੀ ਐ ਵਧੀਆ ਲੱਗਾ ਜੀ।
ਤੇ ਮੁੱਲ ਫਿਰ ਇਹਦਾ?
ਇਹ ਭਾਈ ਦਵਾਂਗੇ ਪੰਜੀ ਹਜ਼ਾਰ ਦੀ।
ਪੰਜੀ ਦੀ।
ਹਾਂ, ਚੌਵੀ ਹਜ਼ਾਰ ਦੀ ਭਾਈ ਦਵਾਂਗੇ।
ਛੋਟ ਛਾੜ ਮੌਕੇ ਤੇ ਹੋ ਜੀ।
ਹਾਂ ਨਾ ਵੀ।
ਠੀਕ ਹੈ ਜੀ।
ਹਾਂ, ਇਹ ਜਰਸੀ ਗਾਂ ਜੇ, ਇਹ ਤੁਸੀਂ ਮੇਰੇ ਖਿਆਲ ਨਾਲ ਕਿਤੇ ਇਹਦੀ ਵੀਡੀਓ ਵੀ ਪਹਿਲੋਂ ਪਈ ਹੋਣੀ ਤੁਹਾਡੇ ਚੈਨਲ ਤੇ, ਲੱਭਣੀ ਤੇ ਨਹੀਂ, ਚੈਨਲ ਲੱਭ ਵੀ ਜਾਵੇ।
ਠੀਕ ਹੈ। ਤੇ ਹਾਂਜੀ ਹਾਂਜੀ।
ਇਹਨੂੰ ਸੂਈ ਨੂੰ ਕੋਈ ਮਹੀਨੇ ਦੇ ਏਰੀਆ ਟਾਈਮ ਹੋਇਆ ਜੀ।
ਅੱਛਾ।
ਦੇਖੋ ਥਾਂ ਥੂਣ ਤੁਹਾਡੇ ਚੈਨਲ ਤੇ ਪਈ ਵੀਡੀਓ ਦੀ ਤੇ ਬ- ਪਈ ਤਾਂ ਪਹਿਲਾਂ ਅਠੱਤੀ ਆ।
ਹਾਂਜੀ ਹਾਂਜੀ ਭਾਈ, ਯਾਦ ਸਾਨੂੰ ਨਹੀਂ ਆਉਂਦਾ ਪ੍ਰੋਪਰ।
ਹਾਂਜੀ, ਪਈ ਹੈਗੀ, ਤੁਸੀਂ ਵੀ ਆਖਣ ਦੇ ਪਈ ਆ।
ਹਾਂਜੀ ਹਾਂਜੀ।
ਪਹਿਲੋਂ ਮੁੱਲ ਤੇ ਚਾਲੀ ਅਠੱਤੀ ਹਜ਼ਾਰ ਦੀ ਮੇਰੇ ਖਿਆਲ ਤੁਸੀਂ ਵੀਡੀਓ ਤੇ ਪਾਇਆ ਦਾ ਮੁੱਲ, ਤੇ ਹੁਣ ਦੁੱਧ ਉਹ ਕੋਲ ਦਸ ਕਿਲੋ ਕੰਡੇ ਵਾਲਾ ਭਾਈ ਤੋਲ ਕੇ ਖੜਿਆ ਜੇ ਘਰੋਂ ਕੋਈ ਪਾ ਤੇ ਪਾਦਾ ਭਾਈ ਫਿਰ ਕਿਤੇ ਉੱਪਰ ਪੈਸਾ ਦਾ ਜੇ।
ਹਾਂਜੀ। ਦਸ ਕਿਲੋ ਹੈਗਾ ਜੀ ਪੱਕਾ ਦੁੱਧ। ਹਾਂਜੀ।
ਹਾਂ,
ਬਾਕੀ ਇਹਦਾ ਮਾਸ ਜਿਹਾ ਜਿਹੜਾ ਪਿੱਛੋਂ ਵਧਿਆ ਵਾ, ਇਹ ਉਹੀ ਉਦੋਂ ਵੀ ਇਦਾਂ ਹੀ ਤੇ ਇਹੀ ਨਿਸ਼ਾਨੀ ਜਿਹੜੀ ਸਾਨੂੰ ਯਾਦ ਆਉਂਦੀ ਇਹਦੀ ਵੀ।
ਇਹ ਉਦਾਂ ਹੀ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇ, ਆਹ ਵੇਖੋ, ਇਹ ਨਹੀਂ ਕੋਈ ਇਹ ਵਾਲਾ ਗੁਲਟੀ ਗੁਲਟੀ ਉਦਾਂ ਹੀ ਮਾਸ ਹੀ ਆ।
ਹਾਂਜੀ ਹਾਂਜੀ, ਉਦਾਂ ਹੀ ਮਾਸ ਜਿਹਾ ਹੀ ਹੈ।
ਹਾਂ, ਤੇ ਚੋਣ ਇੱਕ ਨੰਬਰ ਦੀ ਲੱਗੀ ਜੇ ਭਾਈ।
ਤੇ ਦਸ ਕਿਲੋ ਪੱਕਾ ਦੁੱਧ ਚ।
ਮੇਰੇ ਕੋਲੋਂ ਸਾਢੇ ਨੌ ਕਿਲੋ ਕੰਡੇ ਵਾਲਾ ਮਿਲ ਕੇ ਖੜੇ ਤੇ ਦੁੱਧ ਵੀ ਸੰਘਣਾ ਇਹਦਾ ਮੱਝਾਂ ਵਰਗਾ ਜੀ।
ਠੀਕ ਹੈ ਜੀ।
ਹਾਂ, ਬੂਥੀ ਬਾਥੀ ਵੇਲੋ ਕਿੰਨੀ ਸੋਹਣੀ ਜੇ।
ਹੈਗੀ ਜਰਸੀ ਆ।
ਹਾਂ,
ਲੈ ਜਾਓ ਫਿਰ।
ਸੂਈ ਨੂੰ ਭਾਈ ਇਹ ਮਹੀਨੇ ਦੇ ਡੇਢ ਕੇ ਟਾਈਮ ਨਹੀਂ ਹੋਇਆ ਨਾ, ਮਹੀਨੇ ਦੇ ਲੱਗ ਜਾ ਕੇ ਆਊ ਇਹ।
ਅੱਛਾ,
ਤੁਹਾਨੂੰ ਪਤਾ, ਤੁਸੀਂ ਵੀਡੀਓ ਸ਼ਾਇਦ ਲੱਭੇ, ਮੈਂ ਲੱਭੂ ਤੇ ਪਾ ਦਾਂਗੇ ਇਹਨੂੰ।
ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹ ਭਾਈ ਦਵਾਂਗੇ ਛੱਬੀ ਹਜ਼ਾਰ ਦੀ।
ਛੱਬੀ ਹਜ਼ਾਰ ਦੀ ਕਰ ਦੋਗੇ ਮਾਨਤਾਨ ਮੌਕਾ?
ਹਾਂ ਹਾਂ ਨਾ, ਪੰਜੀ ਹਜ਼ਾਰ ਦੀ ਦਵਾਂਗੇ।
ਠੀਕ ਹੈ। ਤੇ ਬਾਕੀ ਚਲੋ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ, ਮੌਕੇ ਤੇ ਮਾਨਤਾ ਹੋ ਜਾਊਗਾ
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਚ ਚਾ ਕੇ ਲੈ।
ਭਾਈ। ਭਾਈ ਚੌਵੀ ਦੀ ਇਹ ਲੈ ਜਾਏ ਕੋਈ ਤੇ ਭਾਈ ਚੌਵੀ ਦੀ ਉਹ ਲੈ ਜਾਏ ਕੋਈ, ਜਿਹੜਾ ਮਰਜ਼ੀ ਲੈ ਜਾਏ ਕੋਈ ਚੌਵੀ ਦੀ।
ਅੱਛਾ, ਤੋਕੜ ਗੱਭਣ। ਤੇ ਤੋਕੜ ਗੱਭਣ ਕਿੰਨੇ ਕੁ ਚਿਰ ਚ ਕੋਈ ਚੈੱਕ ਕਰਾ ਲੇ?
ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਭਾਈ, ਦੋ ਚੌਂ ਦਿਨਾਂ ਦਾ ਭੁਲੇਖਾ ਉਹਦੀ ਲੱਗ ਜੇ, ਉਹਦੀ ਮੈਂ ਗੱਲ ਨਹੀਂ ਕਰਦਾ।
ਹਾਂਜੀ,
ਹਾਂਜੀ, ਬਾਕੀ ਮੈਨੂੰ ਸ਼ਾਮ ਛੇਵਾਂ ਮਹੀਨਾ ਲੱਗਾ ਜਿਹਨੂੰ।
ਛੇਵਾਂ ਲੱਗਾ ਹੋਇਆ ਹਜੇ, ਪੰਜਾਂ ਦੀ ਗੱਭਣ ਹੈ।
ਹਾਂ ਹਾਂ,
ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ ਜੀ।
ਮੇਰੀ ਪਜਾਮਾ ਬੜਾ ਖੁੱਲਾ।